ਕਲਕੱਤਾ ਦੇ ਵਿੱਚ ਜਿਹੜਾ ਕੇਸ ਹੋਇਆ ਹੈ, ਉਹਨੂੰ ਉਹਦੇ ਬਾਰੇ ਸੁਣ ਕੇ ਤੁਹਾਡੇ ਮਨ ਦੇ ਵਿੱਚ ਪਹਿਲਾ ਵਿਚਾਰ ਕੀ ਸੀਗਾ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਆਪਾਂ ਆਪਣੀ ਸਰਕਾਰ ਨੂੰ ਨਿਕੰਮਾ ਕਹਿ ਸਕਦੇ ਹਾਂ।
ਹੂੰ
ਬੇਸ਼ੱਕ ਸਾਡੇ ਇੱਕ ਸੌ ਚਾਲੀ ਕਰੋੜ ਜਨਤਾ ਨਾਲ ਅਗਰ ਐਡਾ ਵੱਡਾ ਸਾਡਾ ਹੀ ਪ੍ਰਧਾਨ ਮੰਤਰੀ ਦਾ ਰੂਪ ਤਾਂ ਪੂਰੇ ਵਰਲਡ 'ਚ ਹੈ, ਲੇਕਿਨ ਸਾਡੇ ਦੇਸ਼ 'ਚ ਕੀ ਹੋ ਰਿਹਾ ਉਹਨੂੰ ਉਸ ਚੀਜ਼ ਦਾ ਕੋਈ ਉਹ ਨਹੀਂ ਹੈ।
ਹੂੰ
ਐਡਾ ਵੱਡਾ ਰੇਪ ਕੇਸ ਹੋਇਆ, ਜਿੱਥੇ ਸਾਡੇ ਡਾਕਟਰ ਹੀ ਸੇਫ ਨਹੀਂ ਹੈ, ਉੱਥੇ ਇੱਥੇ ਆਮ ਜਨਤਾ ਕੀ ਕਰੇਗੀ?
ਹੂੰ
ਮੈਮ, ਤੁਸੀਂ ਦੱਸੋ ਪਹਿਲੇ ਇਸ ਗੱਲ ਦੀ ਬਾਤ।
ਬਿਲਕੁਲ ਸਹੀ ਗੱਲ।
ਹੁਣ ਇੱਥੇ ਛੋਟੀਆਂ ਛੋਟੀਆਂ ਕੁੜੀਆਂ ਮਤਲਬ ਘਰੋਂ ਨਿਕਲਣਾ ਬੰਦ ਕਰ ਦੇਣ। ਇੱਥੇ ਤੁਹਾਨੂੰ ਨਹੀਂ ਚਾਹੀਦੇ ਸੀ ਸਾਡੀ ਸਰਕਾਰ ਨੂੰ ਕਿ ਐਡਾ ਵੱਡਾ ਕਾਂਡ ਹੋਇਆ, ਲੇਕਿਨ ਮੋਦੀ ਦੀ ਚੁੱਪੀ ਤੱਕ ਨਹੀਂ ਟੁੱਟੀ ਕਿ ਇੱਥੇ ਕੀ ਉਹਨੇ ਇੱਕ ਸ਼ਬਦ ਨਹੀਂ ਬੋਲਿਆ ਜੀ। ਆਪਾਂ ਪੂਰੀ ਸੋਸ਼ਲ ਮੀਡੀਆ ਵੀ ਦੇਖੀ, ਆਪਾਂ ਨਿਊਜ਼ ਵੀ ਦੇਖੀ, ਆਪਾਂ ਕਿਤੇ ਨਹੀਂ ਸੁਣਿਆ ਕਿ ਉਹਨੇ ਉਸ ਬਾਰੇ ਕੁਝ ਬੋਲਿਆ ਹੋਵੇ। ਕਿਉਂ ਇਹ ਸਾਡੇ ਵਾਸਤੇ ਮਾੜੀ ਗੱਲ ਹੈ ਕਿ ਸਾਡਾ ਪ੍ਰਧਾਨ ਮੰਤਰੀ ਨਹੀਂ ਬੋਲ ਰਿਹਾ? ਇਹਦਾ ਮਤਲਬ ਕਿ ਸਾਡੇ ਇੰਡੀਆ ਦੇ ਵਿੱਚ ਗਰਲ ਸੇਫ ਨਹੀਂ ਹੈ। ਉਹ ਉੱਥੇ ਦੀ ਸਰਕਾਰ, ਸਭ ਤੋਂ ਵੱਡੀ ਗਲਤੀ ਹੈ ਜੀ ਉੱਥੇ ਦੀ ਸਰਕਾਰ, ਯਾਨੀ ਕਿ ਉੱਥੇ ਦੀ ਸੀਐਮ ਮਮਤਾ ਬੈਨਰਜੀ ਦੀ, ਜਿਨ੍ਹਾਂ ਨੇ ਕਿ ਉਹਨਾਂ ਦੀ ਸਪੋਰਟ ਕੀਤੀ। ਕਿ ਉਹਨਾਂ ਨੂੰ ਚਾਹੀਦਾ ਸੀਗਾ, ਰੇਪਿਸਟ ਭਾਵੇਂ ਹਿੰਦੂ ਸੀਗਾ ਭਾਵੇਂ ਮੁਸਲਮਾਨ ਸੀਗਾ, ਉਹਦੇ ਨਾਲ ਕੋਈ ਮਤਲਬ ਨਹੀਂ ਹੈ, ਲੇਕਿਨ ਰੇਪਿਸਟ ਤਾਂ ਰੇਪਿਸਟ ਹੈ ਨਾ। ਉਹਨਾਂ ਨੂੰ ਚਾਹੀ- ਚਾਹੀਦਾ ਸੀਗਾ ਕਿ ਜਾਂ ਤਾਂ ਉਹਨਾਂ ਨੂੰ ਸਿੱਧਾ ਲਿਆ ਕੇ ਜੋ ਜੀ ਅ, ਬਾਹਰ ਹੋ ਰਿਹਾ। ਮੈਂ ਤਿੰਨ ਸਾਲ ਬਾਹਰ ਰਹਿ ਕੇ ਆਇਆ ਜੀ, ਉੱਥੇ ਅਗਰ ਕਿਸੇ ਕੁੜੀ ਨੂੰ ਛੇੜੋ ਨਾ ਤੇ ਜੋ ਸਜ਼ਾ ਕੁੜੀ ਨੇ ਕਹਿਤੀ ਜੀ ਉਹੀ ਉਹੀ ਹੁੰਦੀ ਹੈ। ਫਿਰ ਸਾਡੇ ਇੰਡੀਆ 'ਚ ਕਿਉਂ ਨਹੀਂ? ਬਾਕੀ ਤੁਸੀਂ ਆਂਟੀ ਆ ਸਾਡੇ, ਇਹਨਾਂ ਨੂੰ ਪੁੱਛ ਲਓ।
ਤੇ ਤੁਸੀਂ
ਦੇਖੋ ਜੀ, ਆਪਾਂ ਇਸ ਦੇ ਬਿਲਕੁਲ ਖਿਲਾਫ ਹੈ ਕਿ ਸਾਡੀ ਸਰਕਾਰ ਨੇ ਕੋਈ ਸਟੈਪ ਨਹੀਂ ਚੱਕਿਆ ਜੀ। ਹੁਣ ਇਹੀ ਕਾਂਡ ਤੁਸੀਂ ਹੈਦਰਾਬਾਦ ਹੋਇਆ ਸੀ, first time in Indian history ਕਿ ਇੱਕ ਆਈਪੀਐਸ ਨੇ ਉਹਨੂੰ ਸ਼ੂਟ ਆਊਟ ਕੀਤਾ ਇੱਕ ਵਿਅਕਤੀ। ਕਿਉਂ ਇਹ ਚੀਜ਼ kolkata 'ਚ ਨਹੀਂ ਹੋ ਸਕਦੀ ਸੀ? ਕਿਉਂ ਉੱਥੇ ਦੀ ਸਰਕਾਰ ਨੂੰ ਨਹੀਂ ਚਾਹੀਦਾ ਸੀਗਾ ਕਿ ਇੱਥੇ ਕੋਈ ਸਟੈਪ ਚੱਕੇ? ਪਰ ਉਹਨਾਂ ਨੇ ਨਹੀਂ ਚੱਕਣਾ ਸੀਗਾ ਕਿਉਂਕਿ ਉਹਨਾਂ ਨੂੰ ਆਪਣੀ ਕੁਰਸੀ ਪਿਆਰੀ ਹੈ ਜੀ। ਕਿਉਂਕਿ ਸਰਕਾਰ ਨੂੰ ਸਿੱਧੀ ਗੱਲ ਹੈ ਕਿ ਜਿਹਦੀ ਕੁਰਸੀ ਹੈ ਉਹਦਾ ਰਾਜ ਹੈ ਜੀ, ਬਾਕੀ ਜਨਤਾ ਜਾਏ ਭਾੜ ਮੇਂ, ਹਮੇਂ ਕੋਈ ਮਤਲਬ ਨਹੀਂ ਹੈ। ਇਹ ਸਰਕਾਰ ਹੈ ਜੀ ਸਾਡੀ। ਬਸ ਜੀ, ਇਸ ਤੋਂ ਵੱਧ ਕੇ ਹੋਰ ਮੈਂ ਕੀ ਬੋਲ ਸਕਦਾ ਜੀ।
ਤੇ ਤੁਸੀਂ ਸਮਾਜ ਦੇ ਵਿੱਚ ਕੀ ਬਦਲਾਵ ਚਾਹੁੰਦੇ ਹੋ?
ਦੇਖੋ ਜੀ, ਇੱਕ ਮੇਰੇ ਇਕੱਲੇ ਦੇ ਕਰਨ ਨਾਲ ਨਹੀਂ ਹੋਣਾ ਜੀ, ਇਹ ਤੇ ਸਭ ਨੂੰ ਚਾਹੀਦਾ ਹੈ।
ਬਿਲਕੁਲ।
ਅਗਰ ਆਪਾਂ ਸਾਰੇ ਜਣੇ ਮਿਲ ਕੇ ਕਰਾਂਗੇ ਤਾਂ ਹੀ ਹੋ ਸਕਦਾ ਜੀ।
ਹੂੰ
ਅਗਰ ਮੈਂ ਚਾਹਾਂ ਕਿ ਹਾਂ ਮੈਂ ਇੱਕ ਕੁੜੀ ਨੂੰ ਕਹਾਂ ਕਿ ਨਹੀਂ, ਤੂੰ ਇਦਾਂ ਨਾ ਕਰ, ਤੂੰ ਇਦਾਂ ਨਾ ਕਰ, ਉਹ ਮੇਰੀ ਗੱਲ ਤਾਂ ਮੰਨੂ ਨਹੀਂ। ਫਸਟ ਸਭ ਤੋਂ ਪਹਿਲਾਂ ਜੀ ਮੈਂ ਕੁੜੀਆਂ ਦੀ ਫੈਮਿਲੀਜ਼ ਨੂੰ ਵੀ ਇਹੀ ਗੱਲ ਕਹਿਣਾ ਚਾਹੁੰਦਾ ਕਿ ਪਲੀਜ਼ ਥੋੜਾ ਜਿਹਾ ਧਿਆਨ ਤਾਂ ਦਿਆ ਕਰੋ। ਅਗਰ ਤੁਸੀਂ ਉਹਨਾਂ ਨੂੰ ਫੋਨ ਦਿੱਤੇ ਆ, ਕਮ ਸੇ ਕਮ ਉਹਨਾਂ ਦੇ ਫੋਨ ਚੈੱਕ ਤਾਂ ਕਰੋ ਕਿ ਸਾਡੀ ਕੁੜੀ ਕਰਦੀ ਕੀ ਪਈ ਹੈ। ਉਹਨਾਂ ਨੂੰ, ਉਹਨਾਂ ਦੀ ਫੈਮਿਲੀਜ਼ ਨੂੰ ਇਹੀ ਨਹੀਂ ਪਤਾ ਕਿ ਆਪਾਂ ਆਪਣੀ ਕੁੜੀ ਨੂੰ ਫੋਨ ਦਿੱਤਾ, ਸਾਡੀ ਕੁੜੀ ਕਰਦੀ ਕੀ ਪਈ ਹੈ।
ਫੋਨ ਚੈੱਕ ਕਰਕੇ ਕੀ ਕਹਿਣਾ ਚਾਹੁੰਦੇ ਹੋ ਮਤਲਬ?
ਸੋਸ਼ਲ ਮੀਡੀਆ ਤੇ ਕੀ ਹੋ ਰਿਹਾ ਤੁਸੀਂ ਅੱਜਕੱਲ ਦੇਖ ਰਹੇ ਹੋ? ਦੇਖੋ, ਤੁਸੀਂ ਵੀ ਇੱਕ ਕੁੜੀ ਹੋ, ਮੈਂ ਤੁਹਾਡੇ ਤੇ ਨਹੀਂ ਕਹਿਣਾ ਕਿ ਤੁਸੀਂ ਕੀ ਕਰ ਰਹੇ ਹੋ, ਲੇਕਿਨ ਤੁਸੀਂ ਸੋਸ਼ਲ ਮੀਡੀਆ ਚੈੱਕ ਕਰ ਰਹੇ ਹੋ ਦਿਨ ਪਰ ਦਿਨ ਇੰਸਟਾਗ੍ਰਾਮ ਤੇ ਕੀ ਹੋ ਰਿਹਾ, ਸੋਸ਼ਲ ਮੀਡੀਆ ਤੇ ਕੀ ਹੋ ਰਿਹਾ? ਕਿਉਂ ਕੁੜੀਆਂ ਕੋਲ ਪੂਰੇ ਕੱਪੜੇ ਨਹੀਂ ਹੈ ਪਾਉਣ ਨੂੰ? ਨਹੀਂ ਹੈ ਕੱਪੜੇ, ਛੋਟੇ ਕੱਪੜੇ ਪਾ ਕੇ ਕਿ ਉਹ ਸੋਸ਼ਲ ਮੀਡੀਆ ਤੇ ਇੱਦਾਂ ਦੀਆਂ ਵੀਡੀਓ ਸਿਰਫ ਸਿਰਫ ਕੁਝ ਵਿਊਜ਼ ਲੈਣ ਵਾਸਤੇ ਉਹ, ਔਰ ਇਹਨਾਂ ਵਿਊਜ਼ ਦੇ ਕਾਰਨ ਨਾ ਜਿਹੜੀਆਂ ਚੰਗੀਆਂ ਵੀ ਹੈਗੀਆਂ ਨਾ ਜੀ, ਉਹਨਾਂ ਨੂੰ ਵੀ ਗਲਤ ਨਜ਼ਰ ਨਾਲ ਦੇਖਿਆ ਜਾਂਦਾ ਜੀ।
ਛੋਟੇ ਕੱਪੜੇ ਪਾਉਣ ਨਾਲ ਕੀ ਹੋ ਜਾਂਦਾ ਹੈ?
ਦੇਖੋ, ਛੋਟੇ ਕੱਪੜੇ ਮਾ- ਪਾਉਣ ਦਾ ਮਤਲਬ ਇਹ ਨਹੀਂ ਹੈ ਪਾਓ, ਆਪਾਂ ਨਹੀਂ ਕਹਿ ਰਹੇ, ਲੇਕਿਨ ਉਹ ਸੋਸ਼ਲ ਮੀਡੀਆ ਤੇ ਉਹ ਕੱਪੜੇ ਪਾ ਕੇ ਕੀ ਕਰ ਰਹੀਆਂ ਕਿ ਤੁਸੀਂ ਨਹੀਂ ਦੇਖ ਰਹੇ? ਇੰਸਟਾਗ੍ਰਾਮ ਤੁਸੀਂ ਨਹੀਂ ਦੇਖਦੇ? ਮੈਮ, ਤੁਸੀਂ ਸੱਚ ਦੱਸੋ, ਤੁਸੀਂ ਨਹੀਂ ਦੇਖਦੇ ਇੰਸਟਾਗ੍ਰਾਮ? ਆ ਇੰਨੇ ਬੰਦੇ ਖੜੇ ਆ, ਇਹਨਾਂ ਤੋਂ ਕਿਸੇ ਨੂੰ ਵੀ ਪੁੱਛ ਲਓ ਭਾਵੇਂ ਕਿ ਇੰਸਟਾਗ੍ਰਾਮ ਤੇ ਕੀ ਹੋ ਰਿਹਾ, ਸੋਸ਼ਲ ਮੀਡੀਆ ਤੇ ਕੀ ਹੋ ਰਿਹਾ। ਥੋੜੀ ਜੀ ਬਹੁਤ, ਦੇਖੋ ਮੈਡਮ, ਮੈਂ ਨਹੀਂ ਕਹਿੰਦਾ ਕਿ ਸਾਰੀਆਂ ਇੱਕ ਜਿਹੀਆਂ, ਲੇਕਿਨ ਥੋੜੀ ਬਹੁਤੀ ਸਰ ਕਾਮਨ ਸੈਂਸ ਜਾਂ ਜਿਹਨੂੰ ਕਹਿ ਸਕਦੇ ਥੋੜੀ ਬਹੁਤੀ ਅਕਲ ਤਾਂ ਕੁੜੀਆਂ ਨੂੰ ਵੀ ਕਰਨੀ ਚਾਹੀਦੀ ਕਿ ਆਪਾਂ ਕੀ ਕਰ ਰਹੇ ਹਾਂ।
ਤੇ ਇੰਸਟਾਗ੍ਰਾਮ ਤੇ ਜੋ ਹੋ ਰਿਹਾ ਹੈ, ਉਹਦੇ ਕਰਕੇ ਕਿਤੇ ਨਾ ਕਿਤੇ ਪ੍ਰਮੋਟ ਹੋ ਰਿਹਾ, ਤੁਸੀਂ ਕਹਿ ਰਹੇ ਹੋ।
ਦੇਖੋ ਜੀ, ਇਹ ਤਾਂ ਓਬਵੀਅਸਲੀ ਹੈ, ਇਹ ਤੁਹਾਨੂੰ ਵੀ ਪਤਾ ਹੈ, ਲੇਕਿਨ ਜੋ ਇਹ ਤੁਸੀਂ ਕਲਕੱਤਾ ਦੇ ਬਾਰੇ ਕਰ ਰਹੇ ਹੋ ਨਾ, ਇਹ 'ਚ ਸਭ ਤੋਂ ਵੱਡੀ ਗਲਤੀ ਮੈਂ ਸਿਰਫ ਦੋ ਹੀ ਬੰਦਿਆਂ ਨੂੰ ਦਿੰਦਾ, ਇੱਕ kolkata ਦੀ ਸਰਕਾਰ ਦੀ ਔਰ ਦੂਸਰਾ ਸਾਡੇ ਪੀਐਮ ਦੀ, ਕਿ ਜਿਹਨੇ ਚੁੱਪੀ ਹਜੇ ਤੱਕ ਨਹੀਂ ਤੋੜੀ ਉਹਦੇ ਤੇ। ਕਿ ਉਹ ਐਡਾ ਵੱਡਾ ਕਾਂਡ ਹੋਇਆ ਸੀ, ਕਿ ਉਹਦਾ ਕੋਈ ਫਰਜ਼ ਨਹੀਂ ਬਣਦਾ ਸੀ ਕਿ ਉਹ 'ਤੇ ਕੁਝ ਬੋਲੀਏ?
ਪੀਐਮ ਵੀ ਤਾਂ ਲੋਕਾਂ ਨੇ ਹੀ ਚੁਣਿਆ ਨਾ।
ਤੇ ਇਹੀ ਤਾਂ ਲੋਕਾਂ ਦੀ ਗਲਤੀ ਹੋ ਗਈ ਜੀ।